ਪਰ ਇੱਧਰ ਦੇ ਜਿਹੜੇ ਲੋਕਲ ਟਰਾਂਸਪੋਰਟਰ ਹੈ, ਉਹ ਗੱਡੀਆਂ ਸਾਨੂੰ ਚਲਾਉਣ ਵਾਸਤੇ ਬਿਲਕੁਲ ਮਨਾ ਕਰ ਰਹੇ ਨੇ ਕਿ ਤੁਹਾਡੀਆਂ ਗੱਡੀਆਂ ਜੇ ਆਉਣਗੀਆਂ ਤੇ ਅਸੀਂ ਤੋੜ ਭੰਨ ਕਰਾਂਗੇ ਤੇ ਤੁਹਾਨੂੰ ਇੱਧਰ ਲੋਕਲ ਗੱਡੀਆਂ ਨਹੀਂ ਚਲਾਉਣ।
ਅਜੀਬੋ ਗਰੀਬ ਸਿਸਟਮ ਦੇਖਿਆ, ਐਸਾ ਸਿਸਟਮ ਤਾਂ ਪੂਰੇ ਦੁਨੀਆ ਕਿਤੇ ਨਹੀਂ ਹੈ। ਇਹ ਧੱਕਾਸ਼ਾਹੀ ਕਰ ਰਹੇ ਨੇ ਇੱਥੇ ਜ਼ਬਰਦਸਤੀ, ਤੇ ਇਸ ਦੇ ਕਿਹੜੇ ਠੀਕ ਨਹੀਂ ਹੋਏਗਾ, ਇਹਦੇ ਕਿਹੜੇ ਬਾਅਦ ਹੀ ਹਾਲਾਤ ਵਿਗੜਨਗੇ।
ਇੱਧਰ ਦੇ ਜਿਹੜੇ ਲੋਕਲ ਟਰਾਂਸਪੋਰਟਰ ਹੈਗੇ, ਉਹ ਸਾਨੂੰ ਤੰਗ ਕਰ ਰਹੇ ਨੇ। ਉਹ ਕਹਿੰਦੇ ਅਸੀਂ ਬਾਹਰ ਦੇ ਟਰਾਂਸਪੋਰਟਰਾਂ ਨੂੰ ਗੱਡੀਆਂ ਨਹੀਂ ਚਲਾਉਣ ਦੇਵਾਂਗੇ।
ਉਹ ਕਹਿੰਦੇ ਅਸੀਂ ਆਪਣੀ ਗੱਡੀਆਂ ਚਲਾਵਾਂਗੇ, ਬਾਹਰ ਦੀ ਗੱਡੀ ਚੱਲ ਨਹੀਂ ਦੇਣੀ, ਜਦ ਕਿ ਉਹਨਾਂ ਦੀਆਂ ਗੱਡੀਆਂ ਹਰ ਜਗ੍ਹਾ ਜਾਇਆ ਕਰਦੀਆਂ।
नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
ਕੀ ਮਸਲਾ ਸੀਗਾ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਹੈਗਾ ਤੇ ਮੇਰੀ ਫਰਮ ਦਾ ਨਾਮ ਫਤਿਹ ਐਸੋਸੀਏਟਸ ਹੈਗਾ। ਅਸੀਂ ਬੀਪੀਸੀਐਲ ਦੇ ਸਾਰੇ ਟੈਂਡਰ ਹੋਲਡਰ ਹੈਗੇ ਹਾਂ ਤੇ ਸਾਨੂੰ ਐਲਓਆਈ ਮਿਲੀ ਹੈ ਬੀਪੀਸੀਐਲ ਵੱਲੋਂ ਟਰਾਂਸਪੋਰਟੇਸ਼ਨ ਵਾਸਤੇ, ਪਰ ਇੱਧਰ ਦੇ ਜਿਹੜੇ ਲੋਕਲ ਟਰਾਂਸਪੋਰਟਰ ਹੈਗੇ, ਉਹ ਸਾਨੂੰ ਤੰਗ ਕਰ ਰਹੇ ਨੇ। ਉਹ ਕਹਿੰਦੇ ਅਸੀਂ ਬਾਹਰ ਦੇ ਟਰਾਂਸਪੋਰਟਰਾਂ ਨੂੰ ਗੱਡੀਆਂ ਨਹੀਂ ਚਲਾਉਣ ਦੇਵਾਂਗੇ। ਇੱਥੇ ਹਰਿਆਣਾ, ਪੰਜਾਬ, ਹਿਮਾਚਲ, ਯੂਪੀ ਸਭ ਦੇ ਟਰਾਂਸਪੋਰਟਰ ਹੈਗੇ ਨੇ, ਸਾਰੇ ਆਪਣੀ ਗੱਡੀਆਂ ਚਲਾਉਣ ਜਾਂਦੇ, ਰਾਜਸਥਾਨ ਦੇ ਵੀ ਹੈਗੇ ਨੇ। ਪਰ ਇੱਧਰ ਦੇ ਜਿਹੜੇ ਲੋਕਲ ਟਰਾਂਸਪੋਰਟਰ ਹੈ, ਉਹ ਗੱਡੀਆਂ ਸਾਨੂੰ ਚਲਾਉਣ ਵਾਸਤੇ ਬਿਲਕੁਲ ਮਨਾ ਕਰ ਰਹੇ ਨੇ ਕਿ ਤੁਹਾਡੀਆਂ ਗੱਡੀਆਂ ਜੇ ਆਉਣਗੀਆਂ ਤੇ ਅਸੀਂ ਤੋੜ ਭੰਨ ਕਰਾਂਗੇ ਤੇ ਤੁਹਾਨੂੰ ਇੱਧਰ ਲੋਕਲ ਗੱਡੀਆਂ ਨਹੀਂ ਚਲਾਉਣ।
ਡੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਕੀ ਵਿਸ਼ਵਾਸ ਦਵਾਤਾ?
ਅਸੀਂ ਡੀਸੀ ਸਾਹਿਬ ਨੂੰ ਪਹਿਲੇ ਵੀ ਮਿਲ ਚੁੱਕੇ ਹਾਂ, ਸਾਡੀ ਤੀਜੀ ਮੀਟਿੰਗ ਸੀਗੀ ਡੀਸੀ ਸਾਹਿਬ ਨਾਲ। ਉਹਨਾਂ ਨੇ ਏਡੀਸੀ ਸਾਹਿਬ ਨੂੰ ਵੀ ਇਸ ਵਾਸਤੇ ਆਪਣਾ ਕਿਹਾ ਸੀਗਾ ਤੇ ਐਸਐਸਪੀ ਮੈਡਮ ਨੂੰ ਵੀ ਕਿਹਾ ਸੀ ਸਿਕਿਉਰਿਟੀ ਪ੍ਰੋਵਾਈਡ ਕਰਨ ਵਾਸਤੇ। ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕਰਵਾਉਣ ਦੇ ਬਾਵਜੂਦ ਸਾਨੂੰ ਬੀਪੀਸੀਐਲ ਦੇ ਡਿਪੂ ਦੇ ਵਿੱਚ ਜ਼ਰੂਰੀ ਕਾਗਜ਼ ਸਾਈਨ ਕਰਨ ਵਾਸਤੇ ਨਹੀਂ ਜਾਣ ਦਿੱਤਾ ਗਿਆ। ਤੇ ਦੂਜਾ ਆਪਣਾ ਜਿਹੜੇ ਏਐਸਪੀ ਸਾਹਿਬ, ਏਡੀਸੀ ਸਾਹਿਬ ਨਾਲ ਵੀ ਸੌਰੀ, ਜਿਹੜੀ ਮੀਟਿੰਗ ਹੋਈ ਹੈ, ਉਹ ਵੀ ਕੋਈ ਸਿੱਟਾ ਨਹੀਂ ਨਿਕਲਿਆ।
ਜੀ, ਉਸ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਸਾਨੂੰ ਗੱਡੀਆਂ ਚਲਾਉਣ ਦੀ ਇੱਥੇ ਪਰਮਿਸ਼ਨ ਦਿੱਤੀ ਜਾਏ ਜੀ। ਅਸੀਂ ਵੀ ਟੈਂਡਰ ਸਾਨੂੰ ਜਦੋਂ ਮਿਲਿਆ, ਸਾਡੀਆਂ ਸਿਕਿਉਰਟੀਆਂ ਜਮ੍ਹਾਂ ਅੱਠ ਅੱਠ ਲੱਖ ਰੁਪਏ ਅਸੀਂ ਸਿਕਿਉਰਟੀਆਂ ਜਮ੍ਹਾਂ ਕਰਾਈਆਂ, ਗੱਡੀਆਂ ਸਾਡੀਆਂ ਲੋਨ ਤੇ ਹੈਗੀਆਂ। ਅਸੀਂ ਗੱਡੀਆਂ ਨਹੀਂ ਚਲਾਵਾਂਗੇ ਤਾਂ ਅਸੀਂ ਪੈਸੇ ਕਿੱਥੋਂ ਦੇਵਾਂਗੇ, ਈਐਮਆਈ ਕਿੱਥੋਂ ਦੇਵਾਂਗੇ? ਸਾਨੂੰ ਗੱਡੀਆਂ ਚਲਾਉਣ ਵਾਸਤੇ ਪਰਮਿਸ਼ਨ ਦਿੱਤੀ।
ਕੀ ਨਾਮ ਆ ਤੇ ਅੱਜ ਡੀ ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਮਸਲਾ ਕੀ ਤੁਹਾਡਾ?
ਮੇਰਾ ਨਾਮ ਕਮਲ ਸਿੰਘ ਹੈ, ਮੈਂ ਜੰਮੂ ਕਸ਼ਮੀਰ ਦੇ ਰਜੌਰੀ ਡਿਸਟ੍ਰਿਕਟ ਤੋਂ ਆਇਆ। ਇੱਥੇ ਅਸੀਂ ਇੱਕ ਟੈਂਡਰ ਪਾਇਆ ਸੀ ਵੀਪੀਸੀਐਲ ਵਿੱਚ, ਉਹਦੀ ਸਾਡੀ ਇੱਕ ਗੱਡੀ ਆਈ ਹੈ। ਉਸ ਗੱਡੀ ਦਾ ਐਗਰੀਮੈਂਟ ਵਗੈਰਾ ਸਾਈਨ ਕਰਨਾ ਸੀ, ਉਹ ਅਸੀਂ ਐਗਰੀਮੈਂਟ ਵਗੈਰਾ ਸਾਈਨ ਕਰਨ ਆਏ। ਗੇਟ ਤੇ ਕੁਝ ਬੰਦੇ ਬੈਠੇ, ਉਹਨਾਂ ਸਾਨੂੰ ਅੰਦਰ ਨਹੀਂ ਜਾਣ ਦਿੱਤਾ। ਅਸੀਂ ਡੀ ਸਾਹਿਬ ਨੂੰ ਕਹਿਣ ਆਏ ਸਾਂ ਕਿ ਅਸੀਂ ਟੈਂਡਰ ਪਾਇਆ, ਟੈਂਡਰ ਦੀ ਸਾਡੀ ਗੱਡੀ ਆਈ ਹੈ, ਇਹ ਕਿਉਂ ਨਹੀਂ ਸਾਨੂੰ ਜਾਣ ਦੇਣਗੇ ਅੰਦਰ? ਲੀਗਲੀ ਅਸੀਂ ਟੈਂਡਰ ਲਿਆ ਤਾਂ ਸਾਨੂੰ ਤੇ ਕੀਤਾ ਜਾਏ। ਉਹ ਧੱਕਾਸ਼ਾਹੀ ਕਰ ਰਹੇ ਵੀ ਬੇਕਾਰ ਦੇ ਬਗੈਰ ਮਤਲਬ ਤੋਂ, ਕੋਈ ਗੱਲ ਨਹੀਂ ਮਤਲਬ ਦਾ ਕੋਈ। ਡੀ ਸਾਹਿਬ ਨੇ ਕਿਹਾ ਮੈਂ ਐਡੀਸ਼ਨਲ ਡੀਸੀ ਨੂੰ ਕਹਿ ਕੇ ਇਨਕੁਆਇਰੀ ਕਰਾਇਆ ਕਰਦਾ, ਉਹ ਇਨਕੁਆਇਰੀ ਨਾਲ ਹੀ ਚੱਲਦੀ ਰਹੇਗੀ, ਡੇਟ ਸਾਡੀ ਖਤਮ ਹੋ ਜਾਏਗੀ। ਲਾਸਟ ਸਿਕਿਉਰਟੀਆਂ ਅਸੀਂ ਦੇ ਬੈਠੇ ਦੇ, ਗੱਡੀਆਂ ਸਾਡੀਆਂ ਤਿਆਰ, ਬੈਂਕ ਦਾ ਲੋਨ ਸਾਡੇ ਤੇ ਚੱਲਿਆ ਕਰਦਾ, ਤੇ ਕੋਈ ਅਹ, ਪ੍ਰਸ਼ਾਸਨ ਜਿਹੜਾ ਇਸ ਦਾ ਫੈਸਲਾ ਨਹੀਂ ਕਰੇ ਕਰਦਾ ਕੋਈ ਇਹ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ ਨਹੀਂ ਕਰਨਾ।
ਕਿੰਨੇ ਕੁ ਟਰਾਂਸਪੋਰਟਰ ਮਿਲਣਗੇ?
ਅਸੀਂ ਸਰ ਜੀ ਰਾਜਸਥਾਨ, ਹਰਿਆਣਾ, ਦਿੱਲੀ, ਜੰਮੂ ਕਸ਼ਮੀਰ, ਪੰਜਾਬ ਸਾਰਾ ਮਿਲਾ ਮਿਲੂ ਕੇ ਚੌਵੀ ਟਰਾਂਸਪੋਰਟਰ ਬਾਹਰ ਦੇ, ਚੌਵੀ ਟਰਾਂਸਪੋਰਟਰ, ਅੱਧੋ ਅੱਧ ਕੰਮ ਹੈ, ਅੱਧੇ ਅਸੀਂ ਬਾਹਰ ਦੇ, ਅੱਧੇ ਇੱਥੇ ਦੇ। ਜਿਹਨੇ ਜਿਹੜੀਆਂ ਗੱਡੀਆਂ ਨੇ ਬਾਹਰ ਹੋਈਆਂ ਔਰ ਕੰਪੀਟੀਸ਼ਨ ਨਹੀਂ ਆਈਆਂ। ਜਿਹੜਾ ਕੰਪੀਟੀਸ਼ਨ ਹੁੰਦਾ ਟੈਂਡਰਿੰਗ ਪ੍ਰੋਸੈਸ ਦਾ, ਉੱਥੇ ਕੰਪੀਟੀਸ਼ਨ ਬੰਬੇ ਟੈਂਡਰ ਹੁੰਦੇ ਨੇ। ਬੰਬੇ ਵਾਲਿਆਂ ਨੇ ਇਹਨਾਂ ਕੋਲ ਭੇਜ ਦਿੱਤਾ ਕਾਗਜ਼ ਸਾਰੇ ਕੰਪਲੀਟ ਕਰਕੇ। ਹੁਣ ਇਹ ਕਰ ਚਾਹੁੰਦੇ ਕਿ ਧੱਕਾਸ਼ਾਹੀ ਕਰਕੇ ਇਹਨਾਂ ਨੂੰ ਬਾਹਰ ਕੱਢ ਦਈਏ, ਅਸੀਂ ਗੱਡੀਆਂ ਚਲਾ ਕਿਸੇ ਚੱਲਣਗੀਆਂ ਗੱਡੀਆਂ? ਉਹ ਚੱਲ ਹੀ ਨਹੀਂ ਸਕਦੀਆਂ ਗੱਡੀਆਂ। ਲੀਗਲੀ ਡਾਕੂਮੈਂਟ ਸਾਡੇ ਸਾਰੇ ਪੂਰੇ ਨੇ, ਇਹ ਧੱਕਾਸ਼ਾਹੀ ਕਰ ਰਹੇ ਨੇ ਇੱਥੇ ਜ਼ਬਰਦਸਤੀ, ਤੇ ਇਸ ਦੇ ਕਿਹੜੇ ਠੀਕ ਨਹੀਂ ਹੋਏਗਾ, ਇਹਦੇ ਕਿਹੜੇ ਬਾਅਦ ਹੀ ਹਾਲਾਤ ਵਿਗੜਨਗੇ ਐਡਮਿਨਿਸਟ੍ਰੇਸ਼ਨ ਵਾਸਤੇ।
ਇਹ ਜਿਹੜੇ ਲੋਕਲ ਟਰਾਂਸਪੋਰਟਰ ਹੈਗੇ, ਕੀ ਕਹਿੰਦੇ ਕੀ ਆ ਤੁਹਾਨੂੰ?
ਉਹ ਕਹਿੰਦੇ ਅਸੀਂ ਆਪਣੀ ਗੱਡੀਆਂ ਚਲਾਵਾਂਗੇ, ਬਾਹਰ ਦੀ ਗੱਡੀ ਚੱਲ ਨਹੀਂ ਦੇਣੀ, ਜਦ ਕਿ ਉਹਨਾਂ ਦੀ ਗੱਡੀਆਂ ਹਰ ਜਗ੍ਹਾ ਜਾਇਆ ਕਰਦੀਆਂ। ਇਹ ਨਹੀਂ ਕਿ ਇੱਥੇ ਬਠਿੰਡਾ ਨਹੀਂ ਜਾਇਆ ਕਰਦੀ, ਉਹਨਾਂ ਦੀ ਗੱਡੀ ਜੰਮੂ ਜਾਇਆ ਕਰਦੀ ਹੈ, ਸ੍ਰੀਨਗਰ ਜਾਇਆ ਕਰਦੀ ਹੈ, ਰਾਜਸਥਾਨ ਜਾਇਆ ਕਰਦੀ ਹੈ, ਹਰ ਜਗ੍ਹਾ ਜਾਇਆ ਕਰਦੀ ਹੈ ਗੱਡੀ। ਫਿਰ ਇਸ ਤਰ੍ਹਾਂ ਦਾ ਮਸਲਾ ਬਣੇਗਾ, ਫਿਰ ਤਾਂ ਅਸੀਂ ਵੀ ਗੱਡੀਆਂ ਰੋਕਣਾ ਸ਼ੁਰੂ ਕਰ ਦਿਆਂਗੇ। ਫਿਰ ਇਹ ਕੋਈ ਲਾਅ ਐਂਡ ਆਰਡਰ ਕਿੱਥੇ ਰਹਿ ਗਿਆ? ਇਹ ਟੈਂਡਰ ਆਲ ਓਵਰ ਇੰਡੀਆ ਹੁੰਦਾ, ਟੈਂਡਰ ਕਿਸੇ ਇੱਕ ਡਿਪੂ ਦਾ, ਇੱਕ ਡਿਸਟ੍ਰਿਕਟ ਦਾ ਨਹੀਂ ਹੁੰਦਾ। ਆਲ ਓਵਰ ਇੰਡੀਆ ਟੈਂਡਰ ਹੋਇਆ, ਉਹਨਾਂ ਟੈਂਡਰ ਹੋਇਆ, ਜਿਹੜੇ ਪਾਰਟਿਸਪੇਟ ਕੀਤਾ ਕੋਈ ਰਾਜਸਥਾਨ ਦਾ, ਕੋਈ ਹਰਿਆਣਾ ਦਾ, ਕੋਈ ਦਿੱਲੀ ਦਾ, ਕੋਈ ਜੰਮੂ ਕਸ਼ਮੀਰ ਦਾ, ਕੋਈ ਕਿਤੇ ਆਏ ਦੇ ਲੋਕ। ਕਿਸੇ ਦੀ ਇੱਕ ਗੱਡੀ ਆਈ ਹੈ, ਕਿਸੇ ਦੀ ਦੋ ਆਈ ਹੈ, ਕਿਸੇ ਦੀ ਤਿੰਨ ਆਈਆਂ। ਉਹ ਗਰੰਟੀਆਂ ਦੇ ਦਿੱਤੀਆਂ, ਸਾਰਾ ਕੁਝ ਦੇ ਦਿੱਤਾ, ਲੇਕਿਨ ਕੋਈ ਅੱਗੇ ਅਜੀਬੋ ਗਰੀਬ ਸਿਸਟਮ ਦੇਖਿਆ, ਐਸਾ ਸਿਸਟਮ ਤਾਂ ਪੂਰੇ ਦੁਨੀਆ ਕਿਤੇ ਨਹੀਂ ਹੈ। ਉਹ ਪੁਲਿਸ ਵਾਲੇ ਗਏ, ਪੁਲਿਸ ਵਾਲੇ ਚੱਕਰ ਚੁੱਕਰ ਲਗਾਇਆ, ਵਾਪਸ ਆ ਗਏ। ਤੇ ਸ- ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਬ- ਬ- ਹੱਕ ਹੈ ਦਿੱਤਾ ਜਾਏ ਸਾਨੂੰ, ਸਾਡੀ ਗੱਡੀਆਂ ਚਲਾਈਆਂ ਜਾਣ, ਜਾ ਕੇ ਡੀਪੋ ਵਾਲਿਆਂ ਦੇ ਪ੍ਰੋਟੈਕਸ਼ਨ ਦਿੱਤੀ ਜਾਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਉਹ ਕਹਿੰਦੇ ਤੁਹਾਨੂੰ ਅਸੀਂ ਮਾਰ ਦਿਆਂਗੇ, ਤੁਹਾਡੀ ਗੱਡੀਆਂ ਫੂਕ ਦਿਆਂ, ਤੇ ਕੌਣ ਰਿਸਕ ਲਏਗਾ?
ਇਹ ਗੱਲ ਦੱਸੀ ਸਰ ਤੁਸੀਂ ਡੀ ਸਾਹਿਬ ਨੂੰ ਅੱਜ?
ਹਾਂਜੀ, ਡੀ ਸਾਹਿਬ ਨੂੰ ਦੱਸੀ ਅਸੀਂ, ਡੀ ਸਾਹਿਬ ਨੂੰ ਦੱਸੀ, ਡੀ ਸਾਹਿਬ ਨੇ ਕਿਹਾ ਅਸੀਂ ਐਡੀਸ਼ਨਲ ਡੀਸੀ ਨੂੰ ਕੀਤਾ ਦਾ, ਉਹ ਕਰ ਰਹੀ ਹੈ ਇਨਕੁਆਇਰੀ, ਕਰ ਕੁਰ ਕੇ ਸਾਰੀ ਕਰਦੀ ਹੈ। ਤੇ ਟਾਈਮ ਮੋਡ ਇਨਕੁਆਇਰੀ ਹੋਣੀ ਚਾਹੀਦੀ ਨਹੀਂ, ਇਨਕੁਆਇਰੀ ਹੋਈ ਕਰਦੀ, ਸਾਨੂੰ ਵੀ ਬੁਲਾਉਣ, ਬਿਠਾਉਣ ਸਾਹਮਣੇ ਉਹਨਾਂ ਦੇ। ਉਹ ਜਿਹੜੇ ਇੱਕ ਸਾਈਡ ਤੇ ਸੁਣਦੇ ਨੇ, ਇੱਕ ਸਾਈਡ ਦਾ ਪੱਖ ਰੱਖਦੇ, ਦੂਜੀ ਸਾਈਡ ਦਾ ਪੱਖ ਰੱਖਦੇ, ਸਾਹਮਣੇ ਰੱਖਣਾ। ਉਹ ਆ ਜਾਣ, ਸਾਡੇ ਨਾਲ ਡਿਸਕਸ਼ਨ ਕਰਨੀ, ਸਾਹਮਣੇ ਆ ਜਾਣ। ਉਹ ਤੁਸੀਂ ਆ ਜਾਓ, ਮੀਡੀਆ ਵਾਲੇ ਆ ਜਾਓ, ਉਹ ਵੀ ਆ ਜਾਣ ਸਾਡੇ ਸਾਹਮਣੇ, ਅਸੀਂ ਡਿਸਕਸ ਕਰਦੇ ਹਾਂ ਕਰਦੇ ਹਾਂ ਕਿਸ ਤਰ੍ਹਾਂ ਕੰਮ ਹੁੰਦਾ, ਕਿਸ ਤਰ੍ਹਾਂ ਨਹੀਂ ਹੁੰਦਾ। ਉਹ ਤਾਂ ਇਹ ਧੱਕਾਸ਼ਾਹੀ ਕਰ ਰਹੇ ਨੇ, ਕੋਈ ਸਿਰ ਨਹੀਂ ਪੈਰ ਨਹੀਂ ਉਸਦਾ ਕੋਈ। ਔਰ ਬੈਠੇ ਦੇ ਡਰਾਈਵਰ ਸਾਰੇ, ਟਰਾਂਸਪੋਰਟਰ ਇੱਕ ਦੋ ਪਿੱਛੇ ਬੈਠਾ, ਬਾਕੀ ਸਭ ਡਰਾਈਵਰ ਉਠਾਏ ਦੇ ਨੇ, ਕ੍ਰਿਮੀਨਲ ਲੋਕ ਬਿਠਾਏ ਦੇ ਨੇ ਉੱਥੇ। ਉਹ ਉਹ ਜਿਹੜਾ ਕ੍ਰਿਮੀਨਲ ਮਾਈਂਡ ਦੇ ਲੋਕ ਨੇ ਤੇ ਉਹ ਤਾਂ ਉਹ।
सर, मैं संजय अग्रवाल, अग्रवाल कैरियर अंबाले से आया हूँ और मुझे यहाँ ट्रांसपोर्ट कॉन्ट्रैक्ट अवार्ड हुआ है भारत पेट्रोलियम कॉरपोरेशन में, लेकिन लोकल ट्रांसपोर्टर हमारे साथ हाथापाई कर रहे हैं। हमें डिपो के अंदर जा रहे ताकि हम अपना डॉक्यूमेंटेशन प्रोसेस कंप्लीट करके अपनी गाड़ियाँ चलाएं। नई गाड़ियाँ पा रखी हैं हमने, कंपनी से एल ओ साइन हो गई है, सिक्योरिटी हमने आठ लाख रुपए जमा करा दी है। प्रशासन के पास घूम रहे हैं, देखेंगे करते हैं, देखेंगे करते हैं, कोई सपोर्ट नहीं मिल रही हमें। अब टेंडर तो ऑल इंडिया लेवल, कोई आदमी कहीं जा काम कर ले, वन नेशन, ये फिर क्या दिक्कत आ रही है हमें कुछ समझ से बाहर है। तो अम्बाला में भी सारे लोग काम करते हैं, उधर करते हैं, कोई कहीं करता है, जिसका जहाँ काम मिले सब जाती ही हैं। तो हमारी हेल्प करी जाए, हमारी बात सुनी जाए जल्द से जल्द। ठीक है सर, thank you.
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।